ਸੋਰਠ ਮਹੱਲਾ ਪੰਜਵਾ, ਘਰ ਦੂਜਾ, ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਪਾਠ ਪੜਿਓ ਅਰ ਵੇਦ ਵਿਚਾਰਿਓ।
ਸਿੱਖਾਂ ਵੱਲੋਂ ਗੁਰੂ ਸਾਹਿਬ ਦੇ ਚਰਨਾਂ 'ਚ ਪ੍ਰਾਰਥਨਾ ਹੈ ਕਿ ਹੇ ਸਤਿਗੁਰੂ, ਬੜੇ ਸਾਧਨ ਦੁਨੀਆ 'ਚ ਮੰਨੇ ਗਏ ਹੈ ਤੇ ਪਰਮੇਸ਼ਰ ਦੀ ਪ੍ਰਾਪਤੀ ਕਿਹੜੇ ਸਾਧਨ ਕਰਕੇ ਹੁੰਦੀ ਹੈ? ਤਾਂ ਸੁਣ ਕੇ ਗੁਰੂ ਸਾਹਿਬ ਕਹਿੰਦੇ, ਇਹ ਸਿੱਖਾਂ ਤੇ ਕਿਹੜੇ ਕਿਹੜੇ ਸਾਧਨ ਕੀਤੇ ਹੈ? ਤਾਂ ਸਿੱਖ ਮੁਖ ਦੁਆਰਾ ਸਾਧਨ ਦੱਸਣਗੇ ਤੇ ਫਿਰ ਗੁਰੂ ਸਾਹਿਬ ਮਗਰੋਂ ਉੱਤਰ ਦੇਣਗੇ। ਸਾਰੀ ਦੁਨੀਆ ਦੇ ਜਿੰਨੇ ਸਾਧਨ ਸੰਤ ਵਿਸ਼ਨ ਸੁਣੀ, ਇਹ ਮਰਾਲੇ ਵਾਲੇ Kirtan ਰੋਜ਼ ਇਸ ਸ਼ਬਦ ਦਾ ਸੰਗਤਾਂ ਤੋਂ ਸੁਣਿਆ ਕਰਦੇ, ਫੇਰ ਕਥਾ ਕਰਿਆ ਕਰਦੇ ਕਿ ਵੇਖੋ ਇਹਦੇ ਚ ਮਹਾਰਾਜ ਦੇ Kirtan ਤੋਂ ਬਿਨਾਂ ਹੋਰ ਕਿਸੇ ਪ੍ਰਕਾਰ ਛੁਟਕਾਰਾ ਨਹੀਂ। ਇੰਨਾ ਵੈਰਾਗ ਚ ਰਿਹਾ ਕਰਦੇ। ਇੱਕੋ ਦਵਾਤਰੂ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਅਸ਼ਟਪਦੀਆ, ਅੱਠਾਂ ਪੌੜੀਆਂ ਵਾਲਾ ਇੱਕੋ ਹੀ ਸ਼ਬਦ ਹੈ, ਘਰ ਦੂਜੇ ਘਰ ਚੋਂ ਉਚਾਰਦੇ ਹਨ।
ਪਾਠ ਪੜਿਓ ਅਰ ਵੇਦ ਵਿਚਾਰਿਓ।
ਹੇ ਸਤਿਗੁਰੂ, ਪਾਠ 9 ਵਿਆਕਰਨਾਂ ਦੇ ਪਾਠ ਪਾਣਨੀ ਮੁਨੀ ਦਾ ਸਾਰਸਵਤ ਆਦਿਕ ਵਿਆਕਰਨਾਂ ਦੇ ਪਾਠਾਂ ਨੂੰ ਵੀ ਪੜ੍ਹ ਕੇ ਮੈਂ ਵੇਖਿਆ ਹੈ, ਕਿਉਂਕਿ ਵੇਦ ਦੇ 6 ਅੰਗ ਹਨਗੇ: ਸਿੱਖਿਆ, ਕਲਪ, ਨਿਰੁਕਤ, ਜੋਤਿਸ, ਪਿੰਗਲ ਤੇ ਵਿਆਕਰਨ।
ਅਰ ਵੇਦ ਵਿਚਾਰਿਓ।
ਇਉਂ ਇਹਨਾਂ 6 ਅੰਗਾਂ ਨੂੰ ਪੜ੍ਹ ਕੇ, ਪਾਠ ਪੜ੍ਹ ਕੇ ਵਿਆਕਰਨਾਂ ਦੇ ਫਿਰ ਵੇਦ ਦੀ ਵਿਚਾਰ ਕੀਤੀ ਹੈ।
ਨਿਵਲ ਭੁਯੰਗਮ ਸਾਧੇ।
ਫਿਰ ਵੇਦ ਨੂੰ ਯੋਗ ਨੂੰ ਮੁੱਖ ਸਮਝਿਆ ਬਿਰਤੀ ਨਿਰੋਧ ਵਾਸਤੇ। ਉਹ ਯੋਗ ਸਾਧਨ ਦੁਆਰਾ ਮਹਾਰਾਜ ਨਿਊਲੀ ਧੋਤੀ ਆਦਿਕਾਂ ਨੂੰ ਕਰਕੇ ਭੁਜੰਗਮਾ ਨਾੜੀ ਨੂੰ ਸਾਧੇ ਜਿੱਤ ਕੇ ਵੇਖਿਆ। ਨਿਊਲੀ ਕਰਮ ਸਾਧ ਸੰਗਤ ਜੀ, ਜਿਵੇਂ ਅਨੀਮਾ ਕਰੀਦਾ ਨਾ, ਮੂਲ ਦੁਆਰੇ ਥਾਣੀ ਪਾਣੀ ਚੜਾਈਦਾ, ਇਸ ਪ੍ਰਕਾਰ ਪਿਸ਼ਾਬ ਦੇ ਰਸਤੇ ਪਾਣੀ ਨੂੰ ਚੜਾਉਣੇ ਕਰਕੇ ਪਹਿਲਾਂ ਤਾਂ ਇਸ ਪ੍ਰਕਾਰ ਨੜੇ ਆਦਿਕਾਂ ਦੇ ਨਾਲ ਨਦੀ 'ਚ ਖੜ ਕੇ ਪਾਣੀ ਨੂੰ ਚੜਾਈਦਾ ਮੂਲ ਦੁਆਰੇ ਥਾਣੀ, ਫਿਰ ਉਸ ਤੇ ਖਿੱਚਿਆ ਜਾਂਦਾ ਪਾਣੀ। ਇਸ ਪ੍ਰਕਾਰ ਦੂਸਰਾ ਸਰੀਰ ਨੂੰ ਆਪਦੇ ਨੂੰ ਵਿਚਾਰਲਾ ਜਿਹੜਾ ਹੈਗਾ ਪੇਟ, ਇਹਨੂੰ ਜਿਵੇਂ ਮਧਾਣੀ ਨਾਲ ਰਿੜਕੀਦਾ, ਐ ਪੇਟ ਨੂੰ ਹਿਲਾ ਕੇ ਹਲੂਣ ਕੇ ਇਸ ਪ੍ਰਕਾਰ ਪ੍ਰਾਣਾਯਾਮ ਵਾਲੇ ਪੁਰਖ ਜਿਹੜੇ ਹੈ ਪਿਸ਼ਾਬ ਦੇ ਰਸਤੇ ਪਾਣੀ ਨੂੰ ਖਿੱਚਦੇ ਹੈ। ਜਦੋਂ ਸਹਿਤ ਖਿੱਚ ਲੈਣ, ਉਸ ਵੇਲੇ ਤਾਕਤ ਉਹਨਾਂ 'ਚ ਹੋ ਜਾਂਦੀ ਹੈ ਕਿ ਦਸਵੇਂ ਦੁਆਰ ਤੇ ਤ੍ਰਿਕੁਟੀ ਵਿੱਚ ਹੀ ਉਹ ਆਪਦੇ ਜਪ ਸਤ ਨੂੰ ਕਾਇਮ ਰੱਖਦੇ ਹੈ, ਥੱਲੇ ਨਹੀਂ ਬ੍ਰਹਮਚਰਜ ਨੂੰ ਆਉਣ ਦਿੰਦੇ। ਇਸ ਪ੍ਰਕਾਰ ਨਿਊਲੀ ਧੋਤੀ ਦੇ ਇਹਨਾਂ ਕਰਮਾਂ ਦਾ ਮਤਲਬ ਹੁੰਦਾ ਹੈ। ਨਿਊਲੀ ਇਸ ਪ੍ਰਕਾਰ ਅੰਡਕੋਸ਼ਾਂ ਦੀ ਨਾੜ ਦੇ ਤਾਈਂ ਖਿੱਚ ਕਰਕੇ ਪੇਟ ਨੂੰ ਬਲ ਦੇ ਪਾ ਕੇ ਇਉਂ ਪਾਣੀ ਆਦਿਕਾਂ ਨੂੰ ਚੜਾ ਲੈਣਾ, ਮੂਲ ਦੁਆਰੇ ਦੁਆਰਾ ਪਾਣੀ ਚੜਾ ਕੇ ਹੇਠਲਾ ਖਾਨਾ ਸਾਫ਼ ਕਰ ਲੈਣਾ, ਪਿਸ਼ਾਬ ਵਾਲੇ ਰਸਤੇ ਇਸ ਪ੍ਰਕਾਰ ਪਾਣੀ ਆਦਿਕਾਂ ਨੂੰ ਖਿੱਚ ਲੈਣਾ, ਸਹਿਤ ਆਦਿਕਾਂ ਨੂੰ ਖਿੱਚਣ ਦੀ ਤਾਕਤ ਕਰ ਲੈਣੀ, ਇਹ ਨਿਊਲੀ ਕਰਮ ਮੰਨੇ ਹੋਣਗੇ। ਹਾਂਜੀ।
ਭੁਯੰਗਮ ਸਾਧੇ।
ਅਤੇ ਭੁਜੰਗਮਾ ਨਾੜੀ ਦੇ ਤਾਈਂ ਸਿੱਧ ਕਰ ਲੈਣਾ। ਭੁਜੰਗਮਾ ਨਾੜੀ ਜਿਹੜੀ ਹੈ ਇਹ ਮੂਲ ਦੁਆਰੇ ਤੋਂ ਲਾ ਕੇ ਆਦਿਆ ਚੱਕਰ ਤੱਕ 6 ਚੱਕਰ ਹੈ ਜਿਹੜੇ, ਉਹਨਾਂ ਦੇ ਵਿਚਾਲੇ ਜਿਵੇਂ ਕੁੰਡਲਨੀ ਇਹਦਾ ਨਾਂ ਵੀ Gurbani 'ਚ ਕੁੰਡਲਨੀ ਸੁਰਜੀ ਸਤਸੰਗਤ, ਭੁਜੰਗਮਾ ਨਾੜੀ ਵੀ ਇਹਦਾ ਨਾਂ ਹੈ। ਜਿਵੇਂ ਕੁੰਡਲਨੀ ਸੱਪ ਮਾਰੀ, ਸੱਪਣੀ ਕੁੰਡਲ ਮਾਰੀ ਬੈਠੀ ਹੁੰਦੀ ਹੈ, ਐ 6 ਚੱਕਰਾਂ 'ਚ ਇਹਨੂੰ ਕੁੰਡਲ ਮਾਰਿਆ, ਇਸ ਕਰਕੇ ਕੁੰਡਲਨੀ ਇਹਦਾ ਨਾਂ ਹੈ। ਭੁਜੰਗਮਾ ਨਾੜੀ ਸੱਪ ਦੀ ਨਿਆਈ, ਇਸ ਦਾ ਨਾਂ ਭੁਜੰਗਮ ਵੀ ਹੈ। 6 ਚੱਕਰਾਂ ਦੇ ਵਿੱਚ ਰਹਿੰਦੀ ਹੈ। ਜਦੋਂ ਮੂਲ ਦੁਆਰੇ ਦੁਆਰਾ ਅਪਾਨ ਵਾਯੂ ਨੂੰ ਰੋਕੀਏ ਤੇ ਪ੍ਰਾਣ ਵਾਯੂ ਨੂੰ ਰੋਕ ਕੇ ਇਸ ਭੁਜੰਗਮਾ ਨਾੜੀ ਛੱਡੀਏ, ਉਸ ਵੇਲੇ ਉਲਟ ਪਵਨ ਚੱਕਰ ਖੜਕੇ ਭੇਦੇ ਸੁਰਤ ਸੁਨ ਅਨੁਰਾਗੀ ਦਸਵੇਂ ਦੁਆਰ ਦੀ ਪ੍ਰੇਰਣਾ ਸੁਰਤ ਹੋ ਜਾਂਦੀ ਹੈ। ਇਸ ਪ੍ਰਕਾਰ ਭੁਜੰਗਮਾ ਨਾੜੀ ਦੇ ਸਿੱਧ ਕਰਨੇ ਕਰਕੇ 6 ਚੱਕਰ ਇਕੱਠੇ ਹੀ ਬੰਨੇ ਜਾਂਦੇ ਹੈ। ਜਿਵੇਂ ਰਬੜ 'ਚ ਫੂਕ ਮਾਰਿਆ ਹੈ, ਰਬੜ ਜਿਹੜੀ ਹੈ ਭਰ ਜਾਂਦੀ ਹੈ, ਐ ਭੁਜੰਗਮਾ ਨਾੜੀ 'ਚ ਪ੍ਰਾਣ ਤੇ ਅਪਾਨ ਬਾਜੂ ਨੂੰ ਦੋਹਾਂ ਨੂੰ ਛੱਡਣੇ ਕਰਕੇ ਜਦੋਂ ਪਵਨ ਚੜ੍ਹ ਜਾਂਦੀ ਹੈ, ਇਕੱਠੇ ਹੀ 6 ਚੱਕਰ ਬੰਨੇ ਜਾਂਦੇ ਹੈ। ਇਸ ਪ੍ਰਕਾਰ ਭੁਜੰਗਮਾ ਨਾੜੀ ਨੂੰ ਸੂਰਜ ਦੀ ਸੁਰ ਨਾਲ ਸਿੱਧ ਕਰੀਦਾ ਹੈ, ਕਿਉਂਕਿ ਚੰਦਰਮਾ ਦੀ ਸੁਰ ਨਾਲ ਠੰਡ ਰਹਿੰਦੀ ਹੈ, ਮਿੰਝ ਨਹੀਂ ਵਿੱਚੋਂ ਢਲਦੀ। ਤੇ ਜਿਸ ਵੇਲੇ ਸੂਰਜ ਦੀ ਸੁਰ ਦੁਆਰਾ ਪ੍ਰਾਣ ਚੜ੍ਹਾਈ ਦੇ ਹੈ, ਉਸ ਵੇਲੇ ਇਹਦੇ ਵਿੱਚੋਂ ਸਾਰੀ ਮਿੰਝ ਢਲ ਜਾਂਦੀ ਹੈ। ਤੇ ਜਦੋਂ ਤਪਸ਼ ਪੈਦਾ ਹੋ ਜਾਵੇ ਚੰਦਰਮਾ ਦੀ ਸੁਰ ਦੇ ਨਾਲ, ਇਰਾ ਦੇ ਨਾਲ, ਫਿਰ ਠੰਡ ਪਚਾ ਲਈਦੀ ਹੈ। ਫਿਰ ਜਦੋਂ ਮਿੰਝ ਗੇਰਨੀ ਹੋਵੇ, ਉਦੋਂ ਉਸ ਵੇਲੇ ਸੂਰਜ ਦੀ ਸੁਰ ਫੇਰ ਛੱਡੀ ਦੀ ਹੈ। ਇਸ ਪ੍ਰਕਾਰ ਭੁਜੰਗਮਾ ਨਾੜੀ ਨੂੰ ਸਭ ਦਾ ਯਤਨ ਕੀਤਾ।
ਪੰਚ ਜਨਾ ਸਿਉ ਸੰਗ ਨਾ ਛੁਟਕਿਓ,
ਹੇ ਸਤਿਗੁਰੂ, ਮੈਂ ਇਹ ਸਾਧਨ ਕਰਕੇ ਦੇਖੇ ਹੈ, ਪੰਜ ਜਿਹੜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਹੈ ਜਣੇ ਪੁਰਖ ਦੇ ਤਾਈਂ ਵਸ ਕਰਨ ਵਾਲੇ, ਇਹ ਪਹਿਲਵਾਨਾਂ ਦੀ ਨਿਆਈ ਹੈ। ਇਹਨਾਂ ਦਾ ਸਾਥ ਨਹੀਂ ਛੁੱਟਿਆ ਯੋਗ ਸਾਧਨਾ ਕਰਕੇ ਵੀ,
ਅਧਕ ਅਹੰ ਬੁੱਧ ਬਾਧੇ।
ਬਲਕਿ ਬਾਹਲੀ ਹੰਕਾਰ ਵਾਲੀ ਬੁੱਧੀ ਵਰਗੀ ਕਿ ਮੇਰੇ ਵਰਗਾ ਕੋਈ ਜੋਗੀ ਨਹੀਂ, ਮੇਰੇ ਮੈਂ 6 ਚੱਕਰਾਂ ਨੂੰ ਬਿੰਨ ਲੈਂਦਾ ਹਾਂ। ਇਹ ਹੰਕਾਰ ਵਾਲੀ ਬੁੱਧੀ ਸੱਚੇ ਪਾਤਸ਼ਾਹ ਵਧ ਜਾਂਦੀ ਹੈ। ਇਹ ਸਾਧਨ ਮੈਂ ਕਰਕੇ ਵੇਖੇ ਹੈ, ਇਹਨਾਂ ਕਰਕੇ ਹੰਕਾਰ ਦੀ ਨਿਵਰਤੀ ਨਹੀਂ ਹੋਈ।
ਪਿਆਰੇ ਇਨ ਵਿਧ ਮਿਲਣ ਨਾ ਜਾਈ,
ਇਹ ਮੇਰੇ ਪਿਆਰੇ ਸਤਿਗੁਰੂ ਅਰਜਨ ਦੇਵ ਮਹਾਰਾਜ ਜੀ, ਇਹਨਾਂ ਤਰੀਕਿਆਂ ਨਾਲ ਯੋਗ ਸਾਧਨਾ ਕਰਕੇ, ਵਿਆਕਰਨ ਪੜ੍ਹਨੇ ਕਰਕੇ, ਵੇਦ ਪੜ੍ਹਨੇ ਕਰਕੇ, ਨੀਲੀ ਧੋਤੀ ਆਦਿ ਕਰਨੇ ਕਰਕੇ, ਭੁਜੰਗਮਾ ਨਾੜੀ ਸਿੱਧ ਕਰਨੇ ਕਰਕੇ, ਇਹਨਾਂ ਤਰੀਕਿਆਂ ਨਾਲ ਮਹਾਰਾਜ ਮੇਥੋਂ ਮਿਲਿਆ ਨਹੀਂ ਜਾਂਦਾ ਹੈ।
ਮੈਂ ਕੀਏ ਕਰਮ ਅਨੇਕਾ।
ਮੈਂ ਮਹਾਰਾਜ ਅਨੇਕਾਂ ਜਨਮਾਂ 'ਚ ਕਰਮ ਕੀਤੇ ਹੈ, ਨਿਤ ਨਿਮਿਤ ਪ੍ਰਾਸ਼ਚਿਤ ਕਾਮ ਕਾਦਕ, ਇਹ ਕਰਮ ਵੀ ਕਰਮ ਕਾਂਡ ਦੇ ਪੂਰਬ ਮੀਮਾਂਸਾ ਦੇ ਸ਼ਾਸਤਰ ਅਨੁਸਾਰ ਕਰਕੇ ਵੇਖੇ ਹੈ ਅਤੇ ਯੋਗ ਪਤੰਜਲੀ ਦੇ ਯੋਗ ਮਾਰਗ ਦੁਆਰਾ ਇਹ ਯੋਗ ਸਾਧਨਾ ਦੇ ਕਰਮ ਵੀ ਮੈਂ ਅਨੇਕਾਂ ਕਰਕੇ ਵੇਖੇ ਹਨ।
ਹਾਰ ਪਰਿਓ ਸੁਆਮੀ ਕੈ ਦੁਆਰੈ,
ਹੇ ਸਤਿਗੁਰੂ ਸੁਆਮੀ ਜੀ, ਮੈਂ ਆਪਦੇ ਦੁਆਰੇ ਸਤਸੰਗਤ ਦੇ ਹਾਰ ਕੇ ਸਾਰਿਆਂ ਸਾਧੂਆਂ ਵੱਲੋਂ ਥੱਕ ਕੇ ਆਪਦੇ ਦੁਆਰੇ ਦੀ ਸ਼ਰਨ ਪਿਆ ਹਾਂ।
ਦੀਜੈ ਬੁੱਧ ਵਿਵੇਕਾ।
ਹੇ ਸਤਿਗੁਰੂ, ਮੇਰੀ ਬੁੱਧੀ ਦੇ ਅੰਦਰ ਵਿਵੇਕ ਜੀਵ ਇਸ ਦੀ ਏਕਤਾ ਦਾ ਗਿਆਨ ਬਖਸ਼ੋ, ਗਿਆਨ ਬਖਸ਼ੋ। ਸਾਧੂ ਇਹ ਤਨ ਮਿੱਥਿਆ ਜਾਣੋ, ਜਾਂ ਭੀਤਰ ਜੋ ਰਾਮ ਬਾਤ ਸਾਚੋ ਤੈਂ ਪਛਾਨੋ। ਇਹ ਵਿਵੇਕ ਦੇ ਲੱਖਣ ਨੌਵੇਂ ਪਾਤਸ਼ਾਹ ਨੇ ਕੀਤੇ ਹੈ। ਐਸਾ ਗਿਆਨ ਬਖਸ਼ੋ ਮਹਾਰਾਜ। ਤਾਂ ਮਹਾਰਾਜ ਕਹਿੰਦੇ ਹੋਰ ਤੈਂ ਕੀ ਕੀ ਕੀਤਾ ਦੱਸ, ਤਾਂ ਉਹਨਾਂ ਦੀ ਬਾਬਤ ਵੀ ਦੱਸਦਾ ਸਿੱਖ।
ਰਹਾਉ ਮੋਨ ਭਇਓ ਕਰ ਪਾਤੀ ਰਹਿਓ,
ਹੇ ਸਤਿਗੁਰੂ, ਮੈਂ ਮੌਨੀ ਹੋ ਗਿਆ। ਲੋਕਾਂ ਦੇ ਮੰਗਣ ਤੋਂ ਕਹਿਣ ਲੱਗੇ ਜੇ ਮੰਗਣਾ ਹੀ ਹੈ ਤਾਂ ਤੂੰ ਫਿਰ ਸਾਧ ਕਾਹਨੂੰ ਬਣਿਆ ਸੀ? ਇਉਂ ਸੁਣ ਕੇ ਮੈਂ ਮੌਨ ਹੀ ਧਾਰ ਲਿਆ। ਇੱਕ ਗੁੰਗ ਮੌਨ ਹੈ, ਗੁੰਗਾ ਸੁਤੇ ਮੌਨ ਹੋਣਾ, ਇੱਕ ਕਾਸ਼ਟ ਮੌਨ ਹੈ, ਕਾਠ ਵਾਂਗ ਮੌਨ ਰਹਿਣਾ। ਇੱਕ ਸਾਧ ਸੰਗਤ ਜੀ ਇਸੇ ਪ੍ਰਕਾਰ ਗੁੰਗ ਮੌਨ, ਕਾਸ਼ਟ ਮੌਨ, ਜੜ ਮੌਨ, ਸਰੀਰ ਦੀ ਬਿਮਾਰੀ ਕਰਕੇ ਜੜ ਹੋ ਜਾਣਾ, ਮੌਨੀ ਬਣ ਜਾਣਾ। ਇਸ ਇੱਕ ਗਿਆਨ ਮੌਨ ਹੈ। ਜੈ ਮੈਂ ਮੈਂ ਮਮ ਨਾਹਿ ਮਮ ਸਭ ਕਲ ਪੈ ਲੀਨ, ਪਰਮਾਤਮਾ ਪੂਰਨ ਸਗਲ ਜਾਨ ਮੌਨ ਤਾ ਲੀਨ। ਇਹ ਮੌਨ ਨੂੰ ਨਹੀਂ ਇੱਥੇ ਕਥਨ ਕੀਤਾ। ਇਸ ਮੌਨ ਨੂੰ ਤਾਂ ਮਹਾਰਾਜ ਸਾਹਿਬ ਜੀ ਨੇ ਕਿਹਾ ਹੈ, ਚੁੱਪੈ ਚੰਗਾ ਨਾਨਕਾ ਬਿਨ ਆਵੇ ਮੂੰਹ ਗੰਢ। ਇਹ ਮੌਨ ਭਇਓ, ਇਸ ਤਰ੍ਹਾਂ ਕਾਸ਼ਟ ਮੌਨ, ਗੁੰਗ ਮੌਨ, ਜੜ ਮੌਨ ਆਦਿਕ ਇਸ ਮੌਨ ਨੂੰ ਧਾਰਨ ਕਰ ਰਿਹਾ ਮੈਂ ਕਾਠ ਦੀ ਨਿਆਈ। ਪਰਵਰ ਸਦੀ ਮੌਨ ਸਾਧੇ ਮਰਤਾ। ਮਹਾਰਾਜ ਕਹਿੰਦੇ ਬਿਰਸ਼ ਚੁੱਪ ਧਾਰ ਕੇ ਮਾਰੀ ਜਾਂਦੇ ਐ। ਅੱਜ ਕੱਲ੍ਹ ਦੇ ਡਾਕਟਰ ਤੇ ਸਾਇੰਸਦਾਨ ਕਹਿੰਦੇ ਪੌਦੇ ਵੀ ਗੱਲਾਂ ਕਰਦੇ ਐ।
ਕਰ ਪਾਤੀ ਰਹਿਓ।
ਅਤੇ ਕਰ ਪਾਤੀ ਠੂਠਾ ਫੜ ਕੇ ਪਹਿਲਾਂ ਮੰਗਦਾ ਰਿਹਾ, ਜਦੋਂ ਕਿਸੇ ਨੂੰ ਭਿੱਖਿਆ ਨਾ ਪਾਈ ਤੇ ਕਹਿੰਦੇ ਹੁਣ ਹੱਥਾਂ 'ਚ ਚੱਲ ਕੀ ਰਹਿਣੀ ਹੈ, ਕਰ ਪਾਤਰੀ ਬਣ ਗਿਆ। ਹੱਥਾਂ ਨੂੰ ਪਾਤਰ ਬਣਾ ਕੇ ਖਾਂਦਾ ਪੀਂਦਾ ਰਿਹਾ, ਧਾਤਾਂ ਨੂੰ ਹੱਥ ਲਾਉਣਾ ਹੀ ਛੱਡਤਾ, ਤੂੰਬੇ ਵੀ ਛੱਡਤੇ, ਚਿੱਪੀਆਂ ਵੀ ਛੱਡਤੀਆਂ, ਕਰ ਪਾਤਰੀ ਬਣ ਗਿਆ, ਹੱਥਾਂ ਤੇ ਲੈ ਕੇ ਭੋਜਨ ਖਾ ਪੀ ਲੈਣਾ।
ਨਗਨ ਫਿਰਿਓ ਬਨ ਮਾਹੀ,
ਫੇਰ ਕਹਿੰਦੇ ਜੰਮੇ ਸੀ ਜਦੋਂ, ਉਦੋਂ ਕਿਹੜਾ ਲੰਗੋਟੀ ਕਪੀਨ ਪਾ ਕੇ ਆਏ ਸੀ, ਨੰਗਾ ਹੀ ਫਿਰਨ ਲੱਗ ਗਿਆ, ਬਾਣ ਪ੍ਰਸਤੀ ਬਣ ਕੇ ਬਣਾ 'ਚ ਹੀ ਤੁਰਿਆ ਫਿਰਦਾ ਹੈ।
ਤਟ ਤੀਰਥ ਸਭ ਧਰਤੀ,
ਨਗਨ ਫਿਰ ਜੋ ਪਾਈਐ ਜੋਗ, ਬਨ ਕਾ ਮਿਰਗ ਮੁਗਧ ਸਭ ਹੋਗ।
ਤਟ ਤੀਰਥ ਸਭ ਧਰਤੀ ਭਰਮਿਓ,
ਫੇਰ ਕਹਿੰਦੇ ਤੀਰਥਾਂ ਦੇ ਕਿਨਾਰੇ ਤੇ ਰਹਿਣ ਲੱਗ ਗਿਆ। ਪਤਲਾ ਤੀਰਥਾਂ ਦੇ ਕਿਨਾਰੇ ਤੇ ਰਹੀਆਂ ਨਾ, ਕੱਛੂ ਵਰਗੇ ਜਾਨਵਰ ਚੌੜੇ ਜਿਹੇ ਹੁੰਦੇ ਹਨਗੇ, ਗਿਆ ਚ ਬਾਹਲੀਆਂ ਹੈ, ਜਿਹੜਾ ਕੋਈ ਆ ਕੇ ਉੱਥੇ ਤਿੰਨ ਮਰਸਦੇ ਹੈ, ਉਹ ਆਟਾ ਜੋ ਖਾਂਦੀਆਂ ਕਿਨਾਰੇ ਤੇ ਹੁੰਦੀਆਂ। ਇਸ ਪ੍ਰਕਾਰ ਤੀਰਥਾਂ ਦੇ ਕਿਨਾਰਿਆਂ ਤੇ ਵੀ ਰਿਹਾ। ਉਹਨਾਂ ਜੂਨਾਂ ਨੂੰ ਪ੍ਰਾਪਤ ਨਾ, ਪੱਤਲਾਂ ਦੀਆਂ ਜੂਨਾਂ ਨੂੰ ਕੱਛੂਆਂ ਵਰਗੀਆਂ ਹੁੰਦੀਆਂ, ਚੌੜੀਆਂ ਜਿਹੀਆਂ।
ਸਭ ਧਰਤੀ ਭਰਮਿਓ।
ਅਤੇ ਤੀਰਥਾਂ ਦੇ ਕਿਨਾਰੇ ਤੇ ਵੀ ਰਿਹਾ ਅਤੇ ਉੱਥੇ ਵੀ ਮਨ ਸੁੱਧ ਨਾ ਹੋਇਆ। ਫਿਰ ਸਾਰੀ ਧਰਤੀ 'ਚ ਚਾਰ ਕੁੰਟਾਂ ਨਵਾਂ ਖੰਡਾਂ ਦੀ ਧਰਤੀ 'ਚ ਭਰਮਦਾ ਫਿਰਦਾ ਆਇਆ।
ਦੁਬਿਧਾ ਛੁਟਕੈ ਨਾਹੀ।
ਇਹ ਸੱਚੇ ਪਾਤਸ਼ਾਹ ਦੁਚਿੱਤਾ ਚਿੱਤ ਬਣਿਆ ਰਿਹਾ, ਦੁਬਿਧਾ ਨਹੀਂ ਕਦੇ ਛੁੱਟੀ ਵੀ ਇਹ ਕਰੀਏ ਕਿ ਇਹ ਕਰੀਏ, ਇਹ ਦੁਬਿਧਾ ਬਣੀ ਰਹੀ ਜੀਵ ਦੇ ਤਾਈਂ।
ਮਨ ਕਾਮਨਾ ਤੀਰਥ ਜਾਏ ਬਸਿਓ।
ਫਿਰ ਸਤਿਗੁਰੂ ਅਸੀਂ ਇਹ ਸੋਚਿਆ ਵੀ ਮਨੀਕਰਨ ਜੋ ਤੀਰਥ ਹੈ, ਜਿੱਥੇ ਮਣੀ ਕੰਨ ਦੀ ਡਿੱਗ ਪਈ ਸੀ ਪਾਰਵਤੀ ਦੀ, ਤੇ ਸ਼ਿਵ ਜੀ ਭਾਲਣ ਲੱਗਾ ਤੇ ਇਹਨੂੰ ਲੱਭੀ। ਫਿਰ ਸ਼ੇਸ਼ਨਾਗ ਦੇ ਕੋਲੋਂ ਮਣੀ ਲਿਆ ਕੇ ਇਸ ਨੂੰ ਖੁਸ਼ ਕੀਤਾ ਸੀ ਪਾਰਵਤੀ ਨੂੰ। ਉਹਦਾ ਨਾਮ ਮਨੀਕਰਨ ਤੀਰਥ ਹੈ। ਅੱਧਾ ਗਰਮ ਕੁੰਡ ਹੈ, ਅੱਧਾ ਉਹਦੇ 'ਚ ਠੰਡਾ ਕੁੰਡ ਹੈ। ਇਹ ਮਨੀ ਤੀਰਥ ਆਦਿਕਾਂ ਦੇ ਉੱਤੇ ਵੀ ਮਨੀ ਮਨ ਕਾਮਨਾ
ਜਾਏ ਬਸਿਓ। ਮਨ ਕਾਮਨਾ ਤੀਰਥ ਜਾਏ ਬਸਿਓ।
ਮਨੀਕਰਨ ਆਦਿਕ ਤੀਰਥਾਂ ਤੇ ਮਨ 'ਚ ਕਾਮਨਾ ਰੱਖ ਕੇ ਤੀਰਥਾਂ ਤੇ ਜਾ ਕੇ ਵਸਿਆ।
ਸਿਰ ਕਰਵਤ ਧਰਾਏ।
ਫਿਰ ਮਨ ਦੀਆਂ ਕਾਮਨਾ ਕਰਕੇ ਤੀਰਥਾਂ ਤੇ ਵਸਣੇ ਕਰਕੇ ਵੀ ਜੂਨਾਂ ਹੀ ਮਿਲੀਆਂ, ਮੁਕਤ ਨਾ ਹੋ ਸਕਿਆ। ਹਾਂਜੀ।
ਸਿਰ ਕਰਵਤ ਧਰਾਏ।
ਫਿਰ ਕਹਿੰਦੇ ਕਾਂਸੀ ਕਰਵੱਤ ਲੈ ਲਈਏ ਜੇ ਤੇ ਨਿਹਾਲ ਹੋ ਜੀਦਾ। ਸਿਰ ਦੇ ਤੇ ਕਾਂਸੀ ਦਾ ਕਰਵੱਤ ਵੀ ਜਾ ਕੇ ਰਖਾ ਲਿਆ। ਇਸ ਪ੍ਰਕਾਰ ਸਾਹਿਬ ਸਿੰਘ ਜਦੋਂ ਅੰਗਰੇਜ਼ ਆਏ ਹੈ, ਇਹ ਕਾਂਸੀ ਕਰਵੱਤ ਬ੍ਰਾਹਮਣਾਂ ਦਾ ਜਿਹੜਾ ਸੀ ਇਹ ਇਹਨਾਂ ਨੂੰ ਬੰਦ ਕੀਤਾ। ਅੰਗਰੇਜ਼ਾਂ ਨੂੰ ਪੁੱਛਿਆ ਵੀ ਦੱਸੋ ਇਸ ਵਿੱਚ ਕਿੰਨੇ ਗੁਜ਼ਰੇ, ਸਾਰਿਆਂ ਦੀਆਂ ਲਿਸਟਾਂ ਬਹੀਆਂ ਦਿਖਾਤੀਆਂ ਉਹਨਾਂ ਨੇ ਵੀ ਰਾਜਪੂਤ ਰਾਜਿਆਂ ਨੇ ਕਾਂਸੀ ਕਰਵੱਤ ਲਈ ਹੈ। ਪੁੱਛਿਆ, ਕਹਿੰਦੇ ਬ੍ਰਾਹਮਣੋ ਤੁਸੀਂ ਕਾਂਸੀ ਕਰਵੱਤ ਨਹੀਂ ਲਿਆ, ਤੁਸੀਂ ਮੁਕਤ ਹੋ ਜਾਂਦੇ। ਅੰਗਰੇਜ਼ ਨੂੰ ਪੁੱਛਿਆ, ਇਹ ਕਹਿੰਦੇ ਜੀ ਅਸੀਂ ਤਾਂ ਜਜਮਾਨਾਂ ਤੋਂ ਪੈਸੇ ਲੈਂਦੇ ਹਾਂ ਤੇ ਖਾਣੇ ਤਾਂ ਫਿਰ ਲੁੱਟਣ ਵਾਸਤੇ ਤੁਸੀਂ ਕੀਤਾ। ਉਦੋਂ ਅੰਗਰੇਜ਼ਾਂ ਨੇ ਆਰਾ ਬੰਦ ਕਰਤਾ, ਹੁਣ ਉੱਤੇ ਜੰਗਲਾ ਜਿਹਾ ਲਾਇਆ ਹੋਇਆ ਹੈ, ਤੇ ਉਦੋਂ ਦਾ ਕਾਂਸੀ ਵਿੱਚ ਆਰਾ ਬੰਦ ਕੀਤਾ। ਨਹੀਂ ਤਾਂ ਗੁਰੂ ਕਲਗੀਧਰ ਜੀ ਨੇ ਲਿਖਿਆ ਹੈ, ਕਹਾਂ ਪਇਓ ਜੋ ਪੈ ਕਲਵੱਤਰ ਲਿਓ ਕਾਂਸੀ ਵਿੱਚ, ਚੀਰ ਚੀਰ ਚੋਰਟਾ ਕੁਠਾਰਨ ਸੋ ਮਾਰੀ। ਚੋਰਾਂ ਨੂੰ ਕੁਹਾੜਿਆਂ ਨਾਲ ਚੀਰ ਚੀਰ ਕੇ ਮਾਰ ਹੀ ਦੇਈਦਾ ਨਾ, ਕਾਂਸੀ ਕਰਵੱਤ ਲੈ ਲਿਆ ਤਾਂ ਕੀ ਬਣ ਗਿਆ। ਇਸ ਪ੍ਰਕਾਰ
ਸਿਰ ਕਰਵਤ ਧਰਾਏ।
ਸਿਰ ਦੇ ਉੱਤੇ ਆਰੇ ਦਾ ਲਿਖਤ ਲੈ ਲੈਂਦੇ ਸੀ, ਮੈਂ ਆਪਾਂ ਸਰਬੰਸ ਦਾਨ ਦਿੱਤਾ ਤੇ ਆਰਾ ਉੱਤੇ ਫੇਰ ਦਿੰਦੇ ਕਿ ਸ਼ਿਵ ਜੀ ਰਾਮ ਨਾਮ ਮੰਤਰ ਕੰਨ 'ਚ ਦਿੰਦਾ ਤੇ ਫਿਰ ਮੁਕਤ ਹੋ ਜਾਂਦਾ। ਇਸ ਪ੍ਰਕਾਰ ਸਿਰ ਦੇ ਉੱਤੇ ਕਰਵੱਤ ਆਰਿਆਂ ਨੂੰ ਵੀ ਕਾਂਸੀ ਕਰਵੱਤ ਆਦਿਕਾਂ ਨੂੰ ਵੀ ਧਰਾ ਲਿਆ ਜਾ ਕੇ।
ਮਨ ਕੀ ਮੈਲ ਨਾ ਉਤਰੈ ਇਹ ਵਿਧ,
ਹੇ ਸਤਿਗੁਰੂ, ਇਸ ਪ੍ਰਕਾਰ ਮਨ ਦੀ ਜਿਹੜੀ ਅਵਿਦਿਆ ਦੀ ਮੈਲ ਹੈ, ਪਾਪਾਂ ਦੀ ਮੈਲ ਹੈ, ਇਸ ਤਰੀਕੇ ਨਾਲ ਉਤਰਦੀ ਨਹੀਂ ਹੈ, ਉਤਰੀ ਨਹੀਂ ਹੈ।
ਜੇ ਲੱਖ ਯਤਨ ਕਰਾਏ।
ਇੱਕ ਯਤਨ ਕੀ ਮਾਰਾ, ਲੱਖਾਂ ਜਨਮ ਧਾਰ ਧਾਰ ਕੇ ਲੱਖਾਂ ਇਹ ਯਤਨ ਕਰਦਾ ਕਰਾਉਂਦਾ ਰਹੇ।
ਕਨਕ ਕਾਮਨੀ ਹੈਵਰ ਗੈਵਰ।
ਫਿਰ ਸਤਿਗੁਰੂ ਫਿਰ ਇਹਨਾਂ ਕਰਮਾਂ ਕਰਕੇ ਸੰਕਲਪ ਕਰਕੇ ਰਾਜ ਪਦਵੀ ਮਿਲ ਗਈ। ਰਾਜ ਪਦਵੀ ਪਾ ਕੇ ਦੁਨੀਆ ਦੇ ਵਿੱਚ ਹਕੂਮਤ ਕਰਨ ਲੱਗ ਗਏ। ਫਿਰ ਜਾ ਕੇ ਦਾਨ ਕਰਨ ਵਾਲੇ ਕੁਲਸ਼ੇਤਰ ਆਦਿਕਾਂ ਤੇ ਦਾਨ ਕਰੇ ਕਿ ਇਸ ਪ੍ਰਕਾਰ ਸੇਜਾ ਨਾਰੀ ਆਦਿਕ ਦਾਨ ਕਰੇ। ਹਾਂਜੀ,
ਕਨਕ ਕਾਮਨੀ ਹੈਵਰ ਗੈਵਰ,
ਸੋਨੇ ਦਾ ਦਾਨ ਦਿੱਤਾ ਆਪਦੇ ਬਰਾਬਰ ਜੋਖ ਕਰਕੇ, ਤੇ ਕਾਮਨੀ ਇਸਤਰੀ ਆਦਿਕਾਂ ਨੂੰ ਦਾਨ ਕਰ ਦਿੱਤਾ।
ਹੈਵਰ ਗੈਵਰ।
ਹੈ ਘੋੜੇ ਜਿਹੜੇ ਵਰਸੇ ਦਰਿਆਈ ਘੋੜੇ ਦਾਨ ਕਰਤੇ, ਗੈਵਰ ਚਿੱਟੇ ਹਾਥੀ ਐਰਾਵਤ ਹਾਥੀ ਵੀ ਦਾਨ ਕਰ ਦਿੱਤੇ।
ਬਹੁ ਵਿਧ ਦਾਨ ਦਾਤਾਰਾ,
ਬਹੁਤ ਵਿਧੀਆਂ ਦਾ ਦਾਨ ਦੇਣਾ ਕੀਤਾ, ਦਾਤਾ ਬਣ ਕੇ ਆਪਣੇ ਆਪ ਨੂੰ ਦਾਨੀ ਮੰਨ ਕਰਕੇ। ਜਿਵੇਂ ਕਰਨ ਦਾਨੀ ਨੇ ਅਰਜਨ ਨੂੰ ਖਿਆਲ ਸੀ ਕਿ ਮੈਂ ਕ੍ਰਿਸ਼ਨ ਜੀ ਦੇ ਨਾਲ ਬੜਾ ਪਿਆਰ ਕਰਦਾ ਹਾਂ ਤੇ ਦਾਨ ਦਿੰਦਾ ਹੈ। ਇੱਕ ਵਾਰੀ ਕ੍ਰਿਸ਼ਨ ਭਗਵਾਨ ਨੇ ਪਰਖਣ ਵਾਸਤੇ ਸਾਧਾਂ ਦੀ ਮੰਡਲੀ ਬਣਾ ਕੇ ਅਰਜਨ ਤੋਂ ਮੰਗਿਆ। ਉੱਥੇ ਸਮਾਂ ਕਾਲ ਪਿਆ ਸੀ, ਅਰਜਨ ਲੱਕੜਾਂ ਵੀ ਨਾ ਦੇ ਸਕਿਆ, ਗਿੱਲਾ ਬਾਲਣ ਸੀ, ਮੀਂਹ ਪੈ ਗਿਆ। ਤੇ ਉਸ ਵੇਲੇ ਸਾਧ ਸੰਗਤ ਜੀ ਕਰਨ ਨੂੰ ਪਤਾ ਲੱਗਾ। ਕਰਨ ਨੇ ਆ ਕੇ ਕ੍ਰਿਸ਼ਨ ਭਗਵਾਨ ਜੀ ਦੇ ਪਾਸ ਕਿਹਾ ਕਿ ਮਹਾਰਾਜ ਮੇਰਾ ਕੋਠਾ ਹੈ, ਇਹ ਲੱਕੜਾਂ ਦੇ ਧੂਏ ਵਾਸਤੇ ਲੈਣੀਆਂ, ਕੋਠਾ ਦੇ ਕੇ ਦੇ ਦਿੱਤਾ। ਤੇ ਉਸ ਵੇਲੇ ਦੇਖ ਦਿੱਤਾ, ਫਿਰ ਅਰਜਨ ਨੂੰ ਵੀ ਅਜੇ ਭਰੋਸਾ ਨਹੀਂ ਆਇਆ। ਉਸ ਵਕਤ ਫਿਰ ਸਾਧ ਸੰਗਤ ਜੀ ਕਰਨ ਦੇ ਅੰਤ ਦੇ ਵੇਲੇ ਜਦੋਂ ਡਿੱਗਾ ਪਿਆ ਸੀ ਜੰਗ ਭੂਮਿਕਾ 'ਚ, ਕ੍ਰਿਸ਼ਨ ਜੀ ਕਿਹਾ ਕਰਨ ਤੂੰ ਦਾਨੀ ਸੁਣਿਆ, ਦਾਨ ਦੇ ਸਾਨੂੰ। ਕਹਿੰਦੇ ਵੀ ਮੇਰੇ ਕੋਲ ਤਾਂ ਕੁਛ ਨਹੀਂ, ਸਰੀਰ ਹੈ, ਤੇ ਸਰੀਰ ਨਹੀਂ ਤੇ ਮੇਰੇ ਤੇ ਦੰਦ ਸੋਨੇ ਦੇ ਇਹੋ ਦੇ ਦੇ। ਕਹਿੰਦੇ ਲੈ ਲਓ, ਆਹ ਭੰਨ ਕੇ ਲੈ ਕੇ, ਅਸੀਂ ਤਾਂ ਨਹੀਂ ਪਾਪ ਕਰਦੇ ਭੰਨਦੇ, ਤੂੰ ਆਹ ਭੰਨ। ਪੱਥਰ ਲੈ ਕੇ ਫੇਰ ਕਰਨ ਰੁੜ ਕੇ ਆਹ ਦੰਦਾਂ 'ਚ ਮਾਰ ਕੇ ਦੰਦ ਭੰਨ ਕੇ ਦੇ ਦਿੱਤੇ ਸੀ। ਅਰਜਨ ਦਾ ਮਾਣ ਤੋੜਿਆ ਸੀ ਇਸ ਪ੍ਰਕਾਰ ਕ੍ਰਿਸ਼ਨ ਜੀ ਨੇ। ਸੋ ਇਸ ਪ੍ਰਕਾਰ
ਬਹੁ ਵਿਧ ਦਾਨ ਦਾਤਾਰਾ।
ਇਉਂ ਦਾਤਾ ਬਣ ਕੇ ਬਹੁਤ ਵੀ ਜੇ ਦਾਨ ਵੀ ਜੇ ਕਰ ਲਈਏ।
ਅੰਨ ਬਸਤਰ ਭੂਮ ਬਹੁ ਅਰਪੇ,
ਇਸ ਪ੍ਰਕਾਰ ਅੰਨ ਦਾ ਦਾਨ ਦੇਣਾ ਤੇ ਬਸਤਰ ਆਦਿਕ ਦੇਣੇ। ਆ ਭੂਮ ਦਾਨਕ ਕੀ ਇਹਦਾ ਨਾਂ ਸੀਗਾ, ਭੂਮ ਦਾਨ ਕਰਾਉਂਦਾ ਰਹਿੰਦਾ ਸੀ, ਭਗਤ ਦਾਨ ਕਰਾਉਂਦਾ ਰਿਹਾ ਜ਼ਮੀਨ ਦਾ। ਇਸ ਪ੍ਰਕਾਰ ਬਹੁਤ ਸਾਰੇ ਧਰਤੀ ਆਦਿਕਾਂ ਦੇ ਦਾਨ ਵੀ ਕੀਤੇ।
ਨਹਿ ਮਿਲੀਐ ਹਰ ਦੁਆਰਾ।
ਇਹਨਾਂ ਦੁਆਰਾ ਹਰੀ ਨਹੀਂ ਮਿਲਦੀ, ਇਹਨਾਂ ਕਰਕੇ ਹਰੀ ਦਾ ਦੁਆਰਾ ਗਿਆਨ ਸਰੂਪ ਨਹੀਂ ਪ੍ਰਾਪਤ ਹੁੰਦਾ ਪਰਮੇਸ਼ਰ ਦਾ।
ਪੂਜਾ ਅਰਚਾ ਬੰਦਨ ਡੰਡੌਤ,
ਪੂਜਾ ਖੋਰਸ ਪ੍ਰਕਾਰ ਦੀ ਮੂਰਤੀ ਦੀ ਕਰਨੀ, ਸੰਧਿਆ ਤਰਪਣ ਆਦਿ ਕਰਨੀ, ਪੂਜਾ ਅਰਚਾ, ਸੂਰਜ ਨੂੰ ਜਲ ਛਿੜਕਣਾ, ਹੱਥ ਵਿੱਚ ਪਵਿੱਤਰੇ ਪਾ ਕੇ ਦੱਬ ਦੇ ਛੱਲੇ ਜੇ ਪਾ ਕੇ ਚੰਨਣ ਛਿੜਕਣਾ ਠਾਕੁਰਾਂ ਦੇ, ਅਰਚਾ ਇਹਦਾ ਨਾਮ ਹੈ ਪੂਜਾ ਅਰਚਾ।
ਬੰਦਨ ਡੰਡੌਤ।
ਅਤੇ ਬੰਦਨਾ ਕਰਨੀ, ਡੰਡੇ ਵਰਗ ਲੰਮੇ ਪੈ ਜਾਣਾ।
ਖਟ ਕਰਮਾ ਰਤ ਰਹਤਾ,
ਛੇ ਕਰਮ ਸੰਧਿਆ ਤਰਪਣ ਗਾਇਤਰੀ ਇਸ਼ਨਾਨ ਅਤਿਥੀ ਪੂਜਨ ਦੇਵ ਅਰਚਨ, ਜਾਂ ਵਿਦਿਆ ਪੜ੍ਹਨੀ ਪੜ੍ਹਾਉਣੀ ਜਾਂ ਕਰਨਾ ਕਰਾਉਣਾ, ਦਾਨ ਦੇਣਾ ਲੈਣਾ, ਇਹ ਛੇ ਕਰਮਾਂ 'ਚ ਰਤ ਪ੍ਰੀਤ ਕਰਕੇ ਰਹਿੰਦਾ ਹੈ।
ਹਉ ਹਉ ਕਰਤ ਬੰਧਨ ਮਹਿ ਪਰਿਆ।
ਇਹਨਾਂ ਕਰਮਾਂ ਦੇ ਕਰਨੇ ਕਰਕੇ ਹਉਮੈ ਕਰਦਾ ਕਿ ਮੈਂ ਦਾਨੀ ਹਾਂ, ਮੈਂ ਪੂਜਾ ਕਰਦਾ ਹਾਂ, ਮੈਂ ਤਰਪਣ ਕਰਦਾ ਹਾਂ, ਇਉਂ ਬੰਧਨਾਂ 'ਚ ਹੀ ਪੈ ਗਿਆ ਕਰਤਾ ਭੁਗਤਾ ਪੁਣੇ ਦਿਆਂ 'ਚ।
ਨਹਿ ਮਿਲੀਐ ਇਹ ਜੁਗਤਾ,
ਇਸ ਜੁਗਤੀ ਨਾਲ ਵੀ ਇਹ ਗੁਰਸਿੱਖ ਮਿਲਿਆ ਨਹੀਂ ਜਾਂਦਾ ਵਾਹਿਗੁਰੂ ਦੇ ਨਾਲ।
ਜੋਗ ਸਿੱਧ ਆਸਣ 84।
ਹੇ ਸਤਿਗੁਰੂ, ਜੋਗ ਸਾਧ ਕੇ ਮੈਂ ਵੇਖਿਆ, ਜੋਗ ਸਾਧ ਕੇ ਸਿੱਧ ਦੀ ਪਦਵੀ ਪਾਈ, 84 ਆਸਣ ਵੀ ਲਾਉਣੇ ਸਿੱਖ ਲਏ।
ਇਹ ਭੀ ਕਰ ਕਰ ਰਹਿਆ।
ਇਹ ਵੀ ਸਤਿਗੁਰੂ ਮੈਂ ਕਰ ਕਰਕੇ ਰਹਿ ਚੁੱਕਾ ਹਾਂ, ਇਹ ਹੋਏ ਪੂਰੇ ਮੈਨੂੰ ਕਾਮਯਾਬੀ ਨਹੀਂ ਹੋਈ ਹੈ। ਆ ਬੀਬੀ ਬੱਚੇ ਨੂੰ ਬਾਹਰ ਲੈ ਜਾ ਥੋੜ੍ਹੀ ਜਿਹੀ ਮਿਹਨਤ ਕੀ।
ਵੱਡੀ ਆਰਜਾ ਫਿਰ ਫਿਰ ਜਨਮੈ,
ਵੱਡੀ ਉਮਰ ਹੋ ਜਾਂਦੀ ਹੈ, ਯੋਗ ਸਾਧਨੇ ਕਰਕੇ ਲੰਮੀ ਉਮਰ ਹੋ ਜਾਂਦੀ ਹੈ। ਉਮਰ ਲੰਮੀ ਕਰਕੇ ਫਿਰ ਮੁੜ ਮੁੜ ਕੇ ਦੇਹ ਦਾ ਚੰਮ ਦਾ ਹੀ ਪਿਆਰ ਰਹਿੰਦਾ, ਇਸ ਕਰਕੇ 84 ਦੇ ਫੇਰੇ 'ਚ ਫਿਰਦਾ ਰਹਿੰਦਾ ਤੇ ਜੰਮਦਾ ਹੀ ਰਹਿੰਦਾ ਹੈ।
ਹਰ ਸਿਉ ਸੰਗ ਨਾ ਗਹਿਆ।
ਹਰੀ ਦਾ ਸਾਥ ਨਹੀਂ ਗ੍ਰਹਿਣ ਕਰਦਾ, ਦੇਹ ਦਾ ਹੀ ਸਾਥ, ਚੰਮ ਦਾ ਹੀ ਮੋਹ ਹੁੰਦਾ, ਬਾਹਲੀ ਲੰਮੀ ਆਯੂ ਕਰਕੇ ਸਰੀਰ 'ਚ ਹੀ ਪੈਂਦਾ ਰਹਿੰਦਾ, ਕਦੇ ਹਰੀ ਦੇ ਸੰਗਤ ਨੂੰ ਗ੍ਰਹਿਣ ਨਹੀਂ ਕਰਦਾ ਹੈ।
ਰਾਜ ਲੀਲਾ ਰਾਜਨ ਕੀ ਰਚਨਾ, ਸਿੱਧ 84।
ਯੋਗ ਸਾਧਨ ਕੀਤੇ ਅਸ਼ਟੰਗ ਹਨ ਯੋਗ ਦੇ, ਜਿਸ ਵਿੱਚ ਆਸਣ, ਪ੍ਰਾਣਾਯਾਮ ਅਤੇ ਪ੍ਰਤਿਆਹਾਰ, ਇਸੇ ਪ੍ਰਕਾਰ ਜਾਮ, ਨੇਮ, ਆਸਣ, ਪ੍ਰਾਣਾਯਾਮ, ਪ੍ਰਤਿਆਹਾਰ, ਧਾਰਨ, ਧਿਆਨ, ਸਮਾਧ ਆਦਿਕ, ਇਹ ਯੋਗ ਦੇ ਅੰਗ ਅੱਠਾਂ ਦੁਆਰਾ ਯੋਗ ਆਦਿ ਕੀਤਾ। ਯੋਗ ਕਰਕੇ ਵੀ ਸਿੱਧ ਬਣ ਗਿਆ। ਸਿੱਧ ਆਸਣ ਜੋ ਹੈ, ਪੈਰ ਦੇ ਅੰਗੂਠੇ ਸਿੱਧ ਆਸਣ, ਅੱਡੀ ਮੂਲ ਦੁਆਰੇ ਨੂੰ ਖੱਬੀ ਲਾ ਲੈਣੀ, ਸੱਜੀ ਜਲੰਧਰ ਬੰਦ ਲਾ ਕੇ ਇਉਂ ਧਰਤੀ ਵੱਲ ਧਿਆਨ ਲਾ ਕੇ ਬੈਠ ਜਾਣਾ, ਇਹਦਾ ਨਾਮ ਸਿੱਧ ਆਸਣ ਹੈ। ਸਿੱਧਾਂ ਦੇ ਆਸਣ 84 ਲਾ ਕੇ ਸਿੱਖ ਲਏ।
ਇਹ ਭੀ ਕਰ ਕਰ ਰਹਿਆ।
ਇਹ ਵੀ ਕਰ ਕਰਕੇ ਰਹਿ ਚੁੱਕਾ, ਹਾਰ ਗਿਆ ਸੱਚੇ ਪਾਤਸ਼ਾਹ।
ਵੱਡੀ ਆਰਜਾ ਫਿਰ ਫਿਰ ਜਨਮੈ,
ਇਹਨਾਂ ਦਾ ਫਲ ਇਹ ਹੋਇਆ, ਵੱਡੀ ਉਮਰ ਹੋ ਗਈ। ਵੱਡੀ ਉਮਰ ਕੇ ਮੁੜ ਮੁੜ ਕੇ ਦੇਹ ਦਾ ਹੀ ਮੋਹ ਫਿਰਦਾ ਰਿਹਾ, ਵਾਰ ਵਾਰ ਜਨਮ ਦਾ ਹੀ ਰਿਹਾ।
ਹਰ ਸਿਉ ਸੰਗ ਨਾ ਗਹਿਆ।
ਹਰੀ ਦਾ ਸਾਥ ਨਹੀਂ ਗ੍ਰਹਿਣ ਕੀਤਾ, ਦੇਹ ਦਾ ਹੀ ਸਾਥ ਗ੍ਰਹਿਣ ਕੀਤਾ। ਲੰਮੀ ਉਮਰ ਵਧਾਉਣ ਵਿੱਚ ਹੀ ਰਿਹਾ। ਜਿਸ ਪ੍ਰਕਾਰ ਗੁਰੂ ਛੇਵੇਂ ਦਸਵੇਂ ਪਾਤਸ਼ਾਹ ਜੀ ਦੇ ਪਾਸ ਸਰਾਂ ਨਗਰ ਵਿੱਚ ਇੱਕ ਜੋਗੀ ਸੀ, 5000 ਵਰ੍ਹਾ ਤੇ 6 ਵੀਹਾਂ ਵਰ੍ਹੇ ਦੀ ਉਮਰ ਸੀ। ਉਸ ਨੂੰ ਗੁਰੂ ਸਾਹਿਬ ਜੀ ਨੂੰ ਮਿਲਿਆ। ਸਤਿਗੁਰੂ ਸਾਹਿਬ ਜਦੋਂ ਉੱਤਰ ਆ ਰਹੇ ਸੀ ਉੱਥੇ ਸਰਾਂ 'ਚ, ਉਸ ਵੇਲੇ ਉਸ ਨੇ ਆਪਦੇ ਚੇਲਿਆਂ ਨੂੰ ਪੁੱਛਿਆ ਵੀ ਇਹ ਘੋੜਿਆਂ ਦਾ ਹਿਣਕਣ ਦੀ ਆਵਾਜ਼ ਆਉਂਦੀ ਹੈ, ਕੌਣ ਹੈ? ਉਹਨਾਂ ਨੇ ਕਿਹਾ ਸ੍ਰੀ Guru_Gobind_Singh ਸਾਹਿਬ ਜੀ ਦੇ ਚੇਲਿਆਂ ਨੇ ਕਿਹਾ ਆਏ ਹੈ। ਸਿੱਖ ਵੀ ਫਿਰਦੇ ਫਿਰਦੇ ਉਹਦੇ ਕੋਲ ਚਲੇ ਗਏ। ਜਿਸ ਵਕਤ ਪੁੱਛਿਆ ਕਿ ਕਿੰਨੀ ਕੁ ਉਮਰ ਦੇ ਹੈ, ਕਹਿਣ ਲੱਗੇ 40 ਤੋਂ ਹੇਠਾਂ ਮਹਾਰਾਜ ਦੀ ਉਮਰ, ਤੇ ਇੰਨੀ ਕੁ ਉਮਰ ਦੇ ਹਨ। ਇਹ ਸੁਣ ਕਰਕੇ 30 ਤੋਂ ਉੱਪਰ ਹੈ। ਕਹਿਣ ਲੱਗਾ ਛੋਟੀ ਜਿਹੀ ਉਮਰ ਹੈ, ਸਾਧਨਾ ਨਹੀਂ ਕੋਈ ਕੀਤੀ ਹੋਣੀ। ਇਉਂ ਜਦੋਂ ਕਿਹਾ ਤੇ ਸਾਧ ਸਿੱਖ ਵੀ ਸਹਾਰ ਨਾ ਸਕੇ।
ਉਹ ਮਹਾਰਾਜ ਸਾਹਿਬ ਕੋਲੇ ਆ ਕੇ ਕਹਿਣ ਲੱਗੇ, ਮਹਾਰਾਜ ਇਸ ਤਰ੍ਹਾਂ ਸਾਧ ਕਹਿੰਦਾ। ਮਹਾਰਾਜ ਕਹਿੰਦੇ ਭਾਈ ਉਹਨੂੰ ਲੰਮੀ ਉਮਰ ਦਾ ਮਾਣ ਹੈ। ਮਹਾਰਾਜ ਕਿੰਨੀ ਉਮਰ ਹੈ? ਕਹਿੰਦੇ 5000 ਵਰ੍ਹਾ ਤੇ 6 ਵੀਹਾਂ ਵਰ੍ਹੇ ਦੀ ਉਮਰ ਹੈ ਉਹਦੀ। ਇਹ ਸੁਣ ਕੇ ਸਾਧਾਂ ਨੂੰ ਵੀ ਜਾ ਦੱਸਿਆ, ਕਹਿੰਦੇ ਬਾਬਾ ਕੀ ਮਾਣ ਕਰਦਾ, ਗੁਰੂ ਸਾਹਿਬ ਤਾਂ ਅੰਤਰਜਾਮੀ, ਤੂੰ ਛੋਟੀ ਉਮਰ ਦੱਸਦਾ ਉਹਨਾਂ ਦੀ, ਚੱਲ ਦਰਸ਼ਨ ਕਰ। ਫਿਰ ਸਾਧ ਡੰਗੋਰੀ ਜੀ ਫੜ ਕੇ ਮਹਾਰਾਜ ਦੇ ਕੋਲੇ ਆ ਗਿਆ। ਹਜ਼ੂਰ ਰਹਿਰਾਸ ਦਾ ਪਾਠ ਕਰ ਰਹੇ ਸੀ। ਮਹਾਰਾਜ ਨੇ ਇਸ਼ਾਰੇ ਨਾਲ ਸਾਧ ਨੂੰ ਬਿਠਾ ਲਿਆ। ਰਹਿਰਾਸ ਦੇ ਭੋਗ ਪੈਣ ਤੋਂ ਬਾਅਦ ਸੰਤ ਨੂੰ ਪੁੱਛਿਆ, ਆਓ ਬਾਬਾ ਜੀ। ਕਹਿਣ ਲੱਗਾ ਮਹਾਰਾਜ ਤੁਸੀਂ ਤੁਹਾਡੀ ਉਮਰ ਛੋਟੀ ਜਿਹੀ ਹੈ, ਇੰਨੀ ਸਮਝ ਕਿਉਂ ਹੈ ਆਪ ਨੂੰ? ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਹਾ ਭਈ ਇਹ ਤਾਂ ਕਰਤਾਰ ਦੀ ਦਾਤ ਹੈ, ਤੈਨੂੰ ਲੰਮੀ ਉਮਰ ਦਾ ਮਾਣ ਹੈ। ਮਹਾਰਾਜ ਕਹਿਣ ਲੱਗੇ। ਉਸ ਵੇਲੇ ਫਿਰ ਗੁਰੂ ਸਾਹਿਬ ਤੋਂ ਗੁਰਮਤਿ ਧਾਰਨ ਕਰਕੇ ਆਪਣੇ ਮਾਣ ਛੱਡ ਕੇ ਨਿਹਾਲ ਹੋਇਆ ਸੀ, ਮੁਕਤ ਹੋਇਆ ਸੀ। ਕਿਉਂ ਗੁਰੂ ਸਾਹਿਬ ਜੀ ਨੇ ਕਿਹਾ ਤੈਨੂੰ ਲੰਮੀ ਉਮਰ ਦਾ ਮਾਣ ਹੈ, ਤਾਂ ਆਪਦੀ ਇੱਛਾ ਨਾਲ ਨਿਸ਼ਚਿਤ ਕਰੇ ਨਵਾਂ ਸਰੂਪ ਧਾਰ ਲੈਂਦੇ ਹੈ। ਇਹ ਉੱਤਰ ਦਿੱਤਾ ਸੀ ਮਹਾਰਾਜ ਜੀ ਨੇ। ਹੁਣ ਸਾਡਾ 10ਵਾਂ ਸਰੂਪ ਹੈ, ਬਚਨ ਕੀਤੇ ਸਨ। ਇਸ ਪ੍ਰਕਾਰ ਸਾਧ ਸੰਗਤ ਜੀ ਜੋਗੀਆਂ ਨੂੰ ਉਹ ਲੰਮੀ ਉਮਰ ਤਾਂ ਹੋ ਜਾਂਦੀ ਹੈ, ਮੁੜ ਮੁੜ ਕੇ ਦੇਹ ਵਿੱਚ ਹੀ ਫਿਰ ਜੰਮਦੇ ਰਹਿੰਦੇ ਹਨ।
ਹਰ ਸਿਉ ਸੰਗ ਨ ਗਹਿਆ।
ਹਰੀ ਦਾ ਜਿਹੜਾ ਸਾਥ ਗ੍ਰਹਿਣ ਕਰਨਾ ਸੀ, ਦੇਹ ਮਾਨ ਛੱਡ ਕੇ, ਕਾਰਨ ਸੂਖਮ ਸਥੂਲ ਛੱਡ ਕੇ ਉਹ ਨਾ ਗ੍ਰਹਿਣ ਕੀਤਾ, ਦੇਹਾਂ ਦੀ ਸੰਗਤ ਨੂੰ ਗ੍ਰਹਿਣ ਕਰਦੇ ਰਹੇ।
ਰਾਜ ਲੀਲਾ ਰਾਜਨ ਕੀ ਰਚਨਾ,
ਫਿਰ ਜੋਗ ਦੇ ਬਲ ਕਰਕੇ ਪ੍ਰਤਾਪ ਵਾਲੇ ਰਾਜੇ ਬਣ ਗਏ ਦੂਸਰੇ ਜਨਮ ਵਿੱਚ। ਫਿਰ ਰਾਜੇ ਬਣ ਕੇ ਰਾਜਿਆਂ ਲੀਲਾ ਸ਼ਿਕਾਰ ਗਾਹਾਂ 'ਚ ਸ਼ਿਕਾਰ ਹੀ ਖੇਲਦੇ ਰਹਿਣਾ ਹਰ ਵਕਤ, ਅਤੇ ਰਾਜਿਆਂ ਦੀ ਰਚਨਾ 'ਚ ਆਪ ਦੀ ਰਿਆਸਤੀ ਵਧਾਉਂਦੇ ਰਹਿਣਾ, ਦੂਜਿਆਂ ਨੂੰ ਦਬਾ ਦਬਾ ਕੇ ਦੁਸ਼ਮਣਾਂ ਨੂੰ ਆਪ ਕਬਜ਼ੇ ਕਰਦੇ ਰਹਿਣਾ, ਜਿਵੇਂ ਚੀਨ ਤੇ ਥੋੜ੍ਹੇ ਦਿਨਾਂ 'ਚ ਕਰਕੇ ਵਿਖਾਉਂਦਾ ਸੀ। ਇਸ ਪ੍ਰਕਾਰ ਰਾਜਿਆਂ ਦੀ ਰਚਨਾ 'ਚ ਲੱਗੇ ਰਹਿਣਾ।
ਕਰਿਆ ਹੁਕਮ ਅਫਾਰਾ।
ਆਪ ਦਾ ਹੁਕਮ ਫਿਰ ਫੜਨ ਤੋਂ ਰਹਿਤ ਕਰ ਛੱਡਣਾ ਕਿ ਮੁੜੇ ਨਾ ਮੇਰਾ ਹੁਕਮ, ਆਫਰ ਰਹਿਣਾ ਹੰਕਾਰ 'ਚ ਹੁਕਮ ਕਰਕੇ।
ਸੇਜ ਸੋਹਣੀ ਚੰਦਨ ਚੋਆ,
ਫਿਰ ਰਾਜਾ ਬਣ ਕੇ ਸੇਜਾਂ ਪ੍ਰਾਪਤ ਹੋ ਜਾਣੀਆਂ, ਸੋਹਣੀਆਂ ਇਸਤਰੀਆਂ ਹੋ ਜਾਣੀਆਂ, ਚੰਨਣ ਚੁਆ ਕੇ ਅਤਰ ਫਲੇਲ ਆਦਿਕ ਲਾ ਲੈਣੇ।
ਨਰਕ ਘੋਰ ਕਾ ਦੁਆਰਾ।
ਇਹ ਮਹਾਰਾਜ ਕਹਿੰਦੇ ਸੁਖ ਨਹੀਂ, ਇਹਦਾ ਘੋਰ ਭਿਆਨਕ ਨਰਕ ਦਾ ਬੂਹਾ ਖੋਲਿਆ ਉਸ ਪੁਰਖ ਨੇ ਜਿਹੜਾ ਭੋਗਾਂ ਵਿੱਚ ਫਸਿਆ ਹੋਇਆ ਹੈ।
ਹਰ ਕੀਰਤ ਸਾਧ ਸੰਗਤ ਹੈ,
ਇਹ ਸਤਿਗੁਰੂ ਮੁਕਤ ਕਿਵੇਂ ਹੋਵੇ? ਤਾਂ ਮਹਾਰਾਜ ਕਹਿੰਦੇ ਨੇ ਹੇ ਗੁਰਸਿੱਖੋ ਸੁਣੋ,
ਹਰ ਕੀਰਤ ਸਾਧ ਸੰਗਤ ਹੈ।
ਜਿਹੜੀ ਹਰੀ ਦੀ Kirtan ਭਗਤੀ ਹੈ ਤੇ ਸਾਧ ਸੰਗਤ ਹੈ।
ਫਿਰ ਕਰਮਨ ਕੈ ਕਰਮ,
ਹਰੀ ਦੀ Kirtan ਭਗਤੀ ਸਾਧ ਸੰਗਤ 'ਚ ਹੁੰਦੀ ਹੈ। ਸੰਗਤ 'ਚ ਮਿਲ ਕਰਕੇ ਜਿਹੜਾ ਪਰਮੇਸ਼ਰ ਦੀ Kirtan ਭਗਤੀ ਕਰਦਾ ਹੈ,
ਫਿਰ ਕਰਮਨ ਕੈ ਕਰਮ।
ਇਹ ਜਿੰਨੀਆਂ ਕਮਾਈਆਂ ਪਿੱਛੇ ਦਸੀਆਂ ਨਾ ਸਾਰੀਆਂ ਸ਼ਬਦ 'ਚ, ਇਹ ਸਾਰੀਆਂ ਕਮਾਈਆਂ ਸਿਰੋਮਣੀ ਕਰਮਾਂ ਦਾ, ਇਹ ਸਿਰੋਮਣੀ ਉੱਤਮ ਕਰਮ ਪੂਰਬ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਕਹੋ ਨਾਨਕ ਤਿਸ ਭਇਓ ਪ੍ਰਾਪਤ,
ਸਤਿਗੁਰੂ ਜੀ ਕਹਿੰਦੇ ਉਹਨਾਂ ਨੂੰ ਇਹ ਪਰਮੇਸ਼ਰ ਦਾ Kirtan ਤੇ ਸਾਧ ਸੰਗਤ ਪ੍ਰਾਪਤ ਹੋਈ ਹੈ,
ਜਿਸ ਪੁਰਬ ਲਿਖੇ ਕਾ ਲਹਿਣਾ।
ਜਿਨ੍ਹਾਂ ਦੇ ਪੂਰਬਲੇ ਕਰਮ ਨਿਸ਼ਕਾਮ ਕਰਮ ਕੀਤੇ ਹੋਏ ਹੈ, ਉਹਨਾਂ ਦੇ ਲਹਿਣਾ ਭਾਗ ਮੱਥੇ ਤੇ ਲਿਖੇ ਹੋਏ ਹੈ, ਉਹਨਾਂ ਨੇ ਲਹਿਣਾ ਲੈਣਾ ਕੀਤਾ ਹੈ।
ਤੇਰੋ ਸੇਵਕ ਇਹ ਰੰਗ ਮਾਤਾ,
ਹੇ ਵਾਹਿਗੁਰੂ, ਅਸੀਂ ਤਾਂ ਤੇਰਾ ਸੇਵਕ ਜੋ ਹਾਂ ਮੈਂ, ਇਹ ਇਸੇ ਪ੍ਰੇਮ Kirtan ਦੇ ਰੰਗ 'ਚ ਮਸਤ ਹੋਏ ਹਾਂ ਅਸੀਂ।
ਭਇਓ ਕਿਰਪਾਲ ਦੀਨ ਦੁਖ ਭੰਜਨ।
ਹੇ ਮਹਾਰਾਜ, ਆਪ ਗਰੀਬਾਂ ਦੇ ਦੁੱਖਾਂ ਨੂੰ ਮੇਟਣ ਵਾਲੇ ਸਾਡੇ ਤੇ ਕਿਰਪਾਲੂ ਹੋਏ ਹੋ।
ਹਰ ਹਰ Kirtan ਇਹੋ ਮਨ ਰਾਤਾ।
ਇਸ ਪ੍ਰਕਾਰ ਹਰ ਹਰ ਪਰਮੇਸ਼ਰ ਆਪ ਦੇ Kirtan ਸਾਡਾ ਮਨ ਰੰਗਿਆ ਗਿਆ ਹੈ। ਇਸ ਪ੍ਰਕਾਰ ਮਹਾਰਾਜ ਹਰ ਵਕਤ ਤੇਰੇ Kirtan 'ਚ ਸਾਡਾ ਮਨ ਰੰਗਿਆ ਗਿਆ ਹੈ, ਰੰਗਿਆ ਰਹੇ, ਐਸੀ ਕਿਰਪਾ ਕਰੋ ਸਾਡੇ ਤੇ। ਨਾਮ ਤੁਲ ਕਛ ਅਵਰ ਨ ਹੋਏ, ਨਾਮ ਦੇ Kirtan ਦੇ ਬਰਾਬਰ ਕੋਈ ਚੀਜ਼ ਨਹੀਂ ਹੈ। ਸਾਰੇ ਸਾਧਨ ਜਿੰਨੇ ਹੈ ਇਹ ਜਨਮ ਦਾ ਕਾਰਨ ਬਣੇ ਰਹਿੰਦੇ ਹਨ, ਮੁਕਤ ਨਹੀਂ ਕੋਈ ਦਿੰਦਾ। ਕੇਵਲ ਪਰਮੇਸ਼ਰ ਦਾ ਨਾਮ ਹੈ ਜੋ ਚੌਹਾਂ ਯੁੱਗਾਂ ਦੇ ਵਿਛੜਿਆਂ ਨੂੰ ਮੇਲ ਕੇ ਕਲਿਆਣ ਦੇ ਦੇਣ ਵਾਲਾ। ਇਸ ਮਹਾਰਾਜ ਤੇਰੇ ਨਾਮ ਦੀ Kirtan ਵਿੱਚ ਅਸੀਂ ਰੰਗੇ ਰਹਿੰਦੇ ਹਾਂ। ਇਹ ਆਪ ਨੇ ਕਿਰਪਾ ਦ੍ਰਿਸ਼ਟੀ ਕੀਤੀ ਹੈ ਸਾਡੇ ਤੇ। ਇਹ ਅਸ਼ਟਪਦੀ ਰਚਣੀ ਸੀ, ਅੱਠਾਂ ਪੌੜੀਆਂ ਰਚ ਕੇ ਉੱਤਰ ਦੇਣਾ ਸੀ ਮਗਰੋਂ, ਇਸ ਕਰਕੇ ਰਹਾਉ ਦੂਜਾ ਰਚਿਆ ਹੈ। ਇਉਂ ਉੱਤਰਤਾ, ਇਉਂ ਅਸ਼ਟਪਦੀਆਂ ਮਹਾਰਾਜ ਇੱਥੇ ਸੰਪੂਰਨ ਕੀਤੀਆਂ ਸੋਰਠ ਦੀਆਂ।
ਤੇਰੋ ਸੇਵਕ ਇਹ ਰੰਗ ਮਾਤਾ, ਭਇਓ ਕਿਰਪਾਲ ਦੀਨ ਦੁਖ ਭੰਜਨ।
ਸੇਵਕ ਇਹ ਰੰਗ ਮਾਤਾ ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ Kirtan ਇਹ ਮਨ ਰਾਤ।
ਹਰ ਹਰ Kirtan ਇਹੋ ਮਨ ਰਾਤਾ। ਰਹਾਉ ਦੂਜਾ।
ਰਹਾਉ ਦੂਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।